I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮੂੰਗੀ ਮੋਠਾਂ ਦੀ ਦਾਲ, ਜਿਹੜੀ ਕਿ ਨਾਰਮਲੀ ਤੌਰ ਤੇ ਹਰ ਇੱਕ ਘਰੇ ਬਣਦੀ ਹੈ। ਪਹਿਲਾਂ ਆਪਾਂ ਮੂੰਗੀ ਮੋਠ ਪਹਿਲਾਂ ਅੱਧਾ ਘੰਟਾ ਭਿਉਂ ਕੇ ਰੱਖ ਲਈ ਸੀ। ਫਿਰ ਉਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਕੇ ਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਉਹ ਉਬਾਲਣ ਵਾਸਤੇ ਛੱਡਤਾ। ਦੂਜੇ ਪਾਸੇ ਆਪਾਂ ਤੜਕੇ ਦਾ ਸਮਾਨ ਤਿਆਰ ਕਰ ਲਿਆ: ਟਮਾਟਰ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ। ਪਹਿਲਾਂ ਆਪਾਂ ਤੇਲ ਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਜੀਰਾ। ਜੀਰਾ ਪਾਵਾਂਗੇ, ਉਸ ਤੋਂ ਬਾਅਦ ਜਿਹੜੇ ਕਿ ਆਪਾਂ ਅਦਰਕ ਬਰੀਕ, ਲਸਣ ਬਰੀਕ ਕੱਟਿਆ ਸੀ, ਉਹ ਪਾ ਲੈਣਾ। ਫਿਰ ਆਪਾਂ ਇਹਦੇ ਵਿੱਚ ਆਪਣੇ ਪਿਆਜ਼ ਪਾ ਲੈਣੇ ਆ ਤੇ ਇਹਨੂੰ 5 ਮਿੰਟ ਤੱਕ ਹਿਲਾ ਲੈਣਾ ਆਪਾਂ। ਤੇ ਜਦੋਂ ਹਲਕਾ ਜਿਹਾ ਬਰਾਊਨ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਜਿਹੜਾ ਕਿ ਆਪਣੇ ਹਰੀਆਂ ਮਿਰਚਾਂ ਤੇ ਅਦਰਕ ਕੱਟਿਆ ਹੋਇਆ ਸੀਗਾ, ਆਪਾਂ ਇਹਦੇ ਵਿੱਚ ਉਹ ਪਾ ਲੈਣਾ। ਹੁਣ ਉਹ ਪਾਉਣ ਤੋਂ ਬਾਅਦ ਆਪਾਂ ਇਹਨੂੰ ਬਰਾਊਨ ਹੋਣ ਤੱਕ 5 ਮਿੰਟ ਤੱਕ ਛੱਡ ਦੇਣਾ। ਤੇ ਤੁਸੀਂ ਵੇਖੋ, ਇਹ ਬਰਾਊਨ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਹਲਦੀ ਪਾ ਲਾਂਗੇ। ਹਲਦੀ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਫਿਰ ਲਾਲ ਮਿਰਚਾਂ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੇ ਗਰਮ ਮਸਾਲਾ, ਤੇ ਗਰਮ ਮਸਾਲਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾ ਲਾਂਗੇ, ਜਿਹੜੇ ਆਪਾਂ ਬਰੀਕ ਕੱਟੇ ਹੋਏ ਸੀਗੇ। ਟਮਾਟਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਕੇ ਜਿੰਨਾ ਟਾਈਮ ਆਪਣੇ ਮਸਾਲੇ ਮਿਕਸ ਨਹੀਂ ਹੋ ਜਾਂਦੇ, ਓਨਾ ਟਾਈਮ ਆਪਾਂ ਇਹਨੂੰ ਹਿਲਾਉਂਦੇ ਰਹਿਣਾ। ਤੇ ਉਸ ਤੋਂ ਬਾਅਦ ਜਿਹੜਾ ਕਿ ਆਪਾਂ ਸੁੱਕਾ ਧਨੀਆ ਹੁੰਦਾ, ਆਪਾਂ ਇਹਦੇ ਉੱਤੇ ਉਹ ਪਾ ਦੇਣਾ। ਉਸ ਤੋਂ ਬਾਅਦ ਸੁੱਕਾ ਧਨੀਆ ਪਾ ਕੇ ਆਪਾਂ ਜਿਹੜੀ ਕਿ ਦਾਲ ਉਬਲਣ ਵਾਸਤੇ ਛੱਡੀ ਸੀਗੀ, ਕੁੱਕਰ ਦੇ ਵਿੱਚ ਪਾਈ ਸੀ, ਆਪਾਂ ਉਹ ਕਿਸੇ ਭਾਂਡੇ ਦੇ ਵਿੱਚ ਕੱਢ ਲਈ ਆ। ਤੇ ਹੁਣ ਆਪਾਂ ਇਹ ਦਾਲ ਨੂੰ ਜਿਹੜਾ ਤੜਕਾ ਕਿ ਆਪਾਂ ਤਿਆਰ ਕੀਤਾ, ਆਪਾਂ ਉਹਦੇ ਵਿੱਚ ਪਾ ਦੇਣਾ। ਤੇ ਤੁਸੀਂ ਵੇਖੋ ਤੇ ਆਪਣੀ ਦਾਲ ਦਾ ਕਿੰਨਾ ਸੋਹਣਾ ਰੰਗ ਬਣ ਕੇ ਤਿਆਰ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਉੱਤੇ ਜਿਹੜਾ ਕਿ ਆਪਾਂ ਨਾਰਮਲੀ ਸਵਾਦ ਵਾਸਤੇ ਆਪਾਂ ਧਨੀਆ ਪਾਉਣਾ, ਤੁਸੀਂ ਆਪਦੇ ਸਵਾਦ ਅਨੁਸਾਰ ਚੰਗੀ ਤਰ੍ਹਾਂ ਨਾਲ ਧੋ ਕੇ ਬਰੀਕ ਬਰੀਕ ਚੀਰ ਕੇ ਉੱਤੋਂ ਦੀ ਧਨੀਆ ਪਾ ਦਿਓ। ਤੇ ਤੁਸੀਂ ਦੇਖੋ, ਆਪਣੀ ਵੀਡੀਓ ਕਿੰਨੀ ਸੋਹਣੀ ਬਣ ਕੇ ਤਿਆਰ ਹੋ ਗਈ ਹੈ। ਤੁਸੀਂ ਵੀ ਘਰੇ ਬਣਾ ਕੇ ਵੇਖੋ, ਆਪਣੀ ਦਾਲ ਕਿੰਨੀ ਦੇਖਣ 'ਚ ਬਹੁਤ ਸਵਾਦ ਲੱਗਦੀ ਹੈ। ਘਰੇ ਬਣਾ ਕੇ ਖਾ ਕੇ ਦੇਖੋ। ਬਹੁਤ ਬਹੁਤ ਧੰਨਵਾਦ।